ਜੀ ਦੋਸਤੋ, ਤੁਸੀਂ ਜੁੜੇ ਹੋਏ ਹੋ The Postmail ਦੇ ਨਾਲ ਤੇ ਅੱਜ ਕਿੰਨੂ ਮੰਡੀ ਦੇ ਵਿੱਚ ਕਿੰਨੂ ਤੇ ਮਾਲਟੇ ਦਾ ਕੀ ਭਾਅ ਰਿਹਾ, ਉਹ ਜਾਣਕਾਰੀ ਤੁਹਾਡੇ ਨਾਲ ਸਾਂਝੀ ਕਰਾਂਗੇ। ਅੱਜ 10 ਨਵੰਬਰ 2025 ਦਿਨ ਸੋਮਵਾਰ ਹੈ ਤੇ ਮੰਡੀ ਹੈ ਜਿਹੜੀ ਉਹ ਅੱਜ ਵੀ ਲੱਗੀ ਹੈ ਤੇ ਅੱਜ ਮੰਡੀ ਦੇ ਵਿੱਚ ਕਿੰਨੂ ਹੈ ਜਿਹੜਾ ਉਹ ਉੱਚੇ ਦੇ ਵਿੱਚ 35 ਰੁਪਏ ਵਿਕਿਆ, ਜਦੋਂ ਕਿ ਮਾਲਟੇ ਦੇ ਭਾਅ ਵਿੱਚ ਮੰਦੀ ਹੈ ਜਿਹੜੀ ਉਹ ਨਜ਼ਰ ਆ ਰਹੀ ਹੈ। ਤਾਂ ਤੁਹਾਨੂੰ ਦੱਸ ਦਈਏ ਕਿ ਮਾਲਟਾ ਜਿਹੜਾ ਉਹ ਅਬੋਹਰ ਮੰਡੀ ਦੇ ਵਿੱਚ 15 ਤੋਂ 18 ਰੁਪਏ ਤੱਕ ਵਿਕਿਆ, ਜਦੋਂ ਕਿ ਕਿੰਨੂ ਹੈ ਜਿਹੜਾ, ਰੰਗੀਨ ਕਿੰਨੂ ਦੀ ਗੱਲ ਕਰ ਲਈਏ ਤਾਂ ਰੰਗੀਨ ਕਿੰਨੂ 20 ਰੁਪਏ ਤੋਂ ਲੈ ਕੇ 35 ਰੁਪਏ ਤੱਕ ਵਿਕਿਆ, ਜਦੋਂ ਕਿ ਜਿਹੜਾ ਗਦਰਾ ਜਾਂ ਕਿੰਨੂ ਹੈ, ਗਦਰੇ ਦਾ ਜਿਹੜਾ ਰੇਟ ਹੈ ਉਹ 17 ਤੋਂ 19 ਰੁਪਏ ਤੱਕ ਹੈ, ਜਦੋਂ ਕਿ ਜਿਹੜਾ ਹਰਾ ਕਿੰਨੂ ਹੈ ਉਹ 14-15 ਰੁਪਏ ਅਬੋਹਰ ਮੰਡੀ ਦੇ ਵਿੱਚ ਅੱਜ ਵਿਕਿਆ। ਤਾਂ ਭਾਅ ਦੇ ਵਿੱਚ ਜਿਹੜੀ ਤੇਜ਼ੀ ਆ ਉਹ ਨਜ਼ਰ ਆ ਰਹੀ ਹੈ। ਤੇਜ਼ੀ ਹੈ ਜਿਹੜੀ ਉਹ ਲਗਾਤਾਰ, ਪਹਿਲਾਂ ਵੀ 35 ਰੁਪਏ ਜਿਹੜਾ ਵਿਕਿਆ ਤਾਂ ਅੱਜ ਵੀ 35 ਰੁਪਏ, 35.5 ਰੁਪਏ ਤੱਕ ਜਿਹੜਾ ਕਿੰਨੂ ਆ ਰੰਗੀਨ ਵਧੀਆ ਕੁਆਲਿਟੀ ਦਾ ਉਹ ਵਿਕਿਆ। ਜਿਹੜਾ ਜਿਹੜਾ ਵੀਰ ਜੁੜਦਾ ਜਾਵੇ, ਵੀਡੀਓ ਦੱਬ ਕੇ ਸ਼ੇਅਰ ਕਰ ਦਿਓ ਤਾਂ ਜੋ ਵੱਧ ਤੋਂ ਵੱਧ ਲੋਕਾਂ ਤੱਕ ਇਹ ਜਾਣਕਾਰੀ ਪਹੁੰਚ ਸਕੇ, ਕਿਸਾਨ ਵੀਰਾਂ ਤੱਕ ਇਹ ਜਾਣਕਾਰੀ ਪਹੁੰਚ ਸਕੇ ਕਿ ਕਿੰਨੂ ਆ ਜਿਹੜਾ ਉਹ ਭਾਅ ਉਹਦੇ ਵਿੱਚ ਤੇਜ਼ੀ ਆ ਜਿਹੜੀ ਉਹ ਲਗਾਤਾਰ ਹੋ ਰਹੀ ਹੈ ਤੇ ਆਉਣ ਵਾਲੇ ਦਿਨਾਂ ਦੇ ਵਿੱਚ ਜਿਹੜੀ ਤੇਜ਼ੀ ਆ ਉਹ ਵਧਣ ਦੇ ਆਸਾਰ ਹੈ। 20 ਤੋਂ 35 ਰੁਪਏ ਰੰਗੀਨ ਕਿੰਨੂ ਰਿਹਾ ਤੇ ਜਿਹੜਾ ਹਰਾ ਕਿੰਨੂ ਹੈ ਉਹ 14-15 ਰੁਪਏ ਮੰਡੀ ਦੇ ਵਿੱਚ ਅੱਜ ਵਿਕਿਆ। ਮਾਲਟੇ ਦੇ ਵਿੱਚ ਮੰਦੀ ਜ਼ਰੂਰ ਹੈ, 17-18 ਰੁਪਏ ਜਿਹੜਾ ਮਾਲਟਾ ਉਹ ਵਿਕ ਰਿਹਾ। ਤਾਂ ਜਿਹੜੇ ਵੀਰ ਜੁੜਦੇ ਜਾਣ, ਵੀਡੀਓ ਦੱਬ ਕੇ ਸ਼ੇਅਰ ਕਰੀ ਆਇਓ। ਜਿਹੜੇ ਨਵੇਂ ਵੀਰ ਹੈ ਉਹ ਚੈਨਲ ਨੂੰ ਫੋਲੋ ਕਰ ਲਓ, YouTube ਤੇ ਸਬਸਕ੍ਰਾਈਬ ਕਰ ਲਓ ਤਾਂ ਜੋ ਤੁਹਾਡੇ ਤੱਕ ਹਰ ਰੋਜ਼ ਜਿਹੜੀ ਇਹ ਜਾਣਕਾਰੀ ਆ ਉਹ ਪਹੁੰਚ ਸਕੇ। ਤਾਂ ਤੁਹਾਨੂੰ ਅੱਜ 10 ਨਵੰਬਰ 2025 ਦਿਨ ਸੋਮਵਾਰ ਦੇ ਭਾਅ ਸਾਂਝੇ ਕੀਤੇ ਆ ਵੀਰੋ ਕਿ ਮਾਲਟਾ ਜਿਹੜਾ ਉਹ ਮੰਦੀ 'ਚ ਹੈ 17-18 ਰੁਪਏ ਵਿਕਿਆ ਤੇ ਜਿਹੜਾ ਕਿੰਨੂ ਆ ਉਹ 20 ਤੋਂ 35 ਰੁਪਏ ਵਿਕਿਆ।